ਦੋਸਤੋ, ਵੇਖੋ ਵੀਡੀਓ। ਵੀਡੀਓ ਦੇ ਵਿੱਚ ਇਸ ਮਨੁੱਖ ਨੇ ਇੱਕ ਘਰ ਦਾ ਮਾਡਲ ਤਿਆਰ ਕੀਤਾ ਹੈ। ਕਿੰਨੀ ਕਲਾਕਾਰੀ ਇਸ ਦੇ ਹੱਥਾਂ ਵਿੱਚ ਹੈ। ਪਰ ਜਿਵੇਂ ਕਹਿੰਦੇ ਨੇ ਕਿ ਮਨੁੱਖ ਦੇ ਕੋਲ ਕਲਾਕਾਰੀ ਹੋਣੀ ਚਾਹੀਦੀ ਹੈ ਤੇ ਉਹ ਬੰਦਾ ਕਦੇ ਵੀ ਭੁੱਖਾ ਨਹੀਂ ਮਰਦਾ, ਜਿੱਥੇ ਮਰਜ਼ੀ ਚਲਿਆ ਜਾਵੇ। ਹੁਣ ਵੇਖੋ, ਇਸ ਨੇ ਨਿੱਕਾ ਜਿਹਾ ਘਰ ਤਿਆਰ ਕੀਤਾ ਹੈ, ਬੁਰਜੀਆਂ ਖੜੀਆਂ ਕਰਤੀਆਂ, ਬੀਮ ਤਿਆਰ ਕਰਤੇ ਨੇ, ਇੱਟਾਂ ਲਾ ਰਿਹਾ ਹੈ। ਹੁਣ ਸੀਮਟ ਪਾ ਦਿੱਤਾ ਹੈ। ਸੀਮਟ ਪਾ ਕੇ ਤੇ ਪੱਧਰਾ ਕਰਕੇ ਉੱਤੇ ਇੱਟਾਂ ਚਿਣਾਈ ਕਰਕੇ ਕਮਰੇ ਤਿਆਰ ਕਰੇਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਇਸ ਮਨੁੱਖ ਦੀ ਕਲਾਕਾਰੀ ਨੂੰ ਸਲਾਮ ਹੈ। ਕਿੰਨਾ ਸੋਹਣਾ ਘਰ ਦਾ ਤਿਆਰ ਮਾਡਲ ਤਿਆਰ ਕੀਤਾ ਹੈ। ਜਿਵੇਂ ਆਪਾਂ ਘਰ ਬਣਾਉਣੇ ਆ, ਉਵੇਂ ਇਸਨੇ ਇੱਕ ਘਰ ਤਿਆਰ ਕੀਤਾ ਹੈ ਤੇ ਨਿੱਕਾ ਜਿਹਾ ਘਰ ਮਾਡਲ ਤਿਆਰ ਕੀਤਾ ਹੈ। ਸਾਰਾ ਕੁਝ ਹੀ ਕਰੇਗਾ, ਤੁਸੀਂ ਵੀਡੀਓ ਐਂਡ ਤੱਕ ਵੇਖਿਓ। ਹੁਣ ਕਮਰੇ ਤਿਆਰ ਹੋ ਰਹੇ ਨੇ, ਇੱਟਾਂ ਚਿਣਦਾ ਪਿਆ ਹੈ, ਨਾਲ ਸੀਮਟ ਵੀ ਕਰੇਗਾ, ਗੇਟ ਵੀ ਰੱਖ ਦਿੱਤੇ ਨੇ, ਬਾਰੀਆਂ ਵੀ ਰੱਖੇਗਾ, ਘਰ ਨੂੰ ਰੰਗ ਵੀ ਕਰੇਗਾ, ਥੱਲੇ ਚਿਪਸ ਵੀ ਲਾਵੇਗਾ। ਸਾਰੀ ਵੀਡੀਓ ਵੇਖਿਓ, ਬਹੁਤ ਸੁੰਦਰ ਘਰ ਬਣਾਏਗਾ। ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਵੀ ਕਰੀ ਜਾਏ ਜੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ, ਤੇ ਨਾਲ ਇੱਕ ਕਮੈਂਟ ਵੀ ਕਰ ਦਿਆ ਜੀ। ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਵੇਖੋ, ਪਲਸਟਰ ਕਰਤਾ ਸਾਰੇ ਘਰ ਨੂੰ, ਕਿੱਡੀ ਕਲਾਕਾਰੀ ਹੈ ਮਨੁੱਖ ਦੇ ਵਿੱਚ। ਹੁਣ ਟਾਇਲ ਲੱਗ ਰਹੀ ਹੈ, ਟਾਇਲ ਲਾ ਕੇ ਕਿੰਨਾ ਸੁੰਦਰ ਘਰ ਬਣਾ ਦਿੱਤਾ। ਜਿਵੇਂ ਆਪਾਂ ਘਰਾਂ ਵਿੱਚ ਟਾਇਲ ਲਾਉਣੇ ਆ। ਇੱਕ ਮਾਡਲ ਤਿਆਰ ਹੋ ਰਿਹਾ ਹੈ। ਲਓ ਬਾਈ, ਹੁਣ ਰੰਗ ਵੀ ਕਰਨ ਲੱਗ ਪਿਆ, ਕਿੱਡਾ ਸੋਹਣਾ ਰੰਗ ਕਰੂਗਾ। ਵੇਖੋ ਦੋਸਤੋ, ਕਿੱਡੀ ਸੋਹਣੀ ਵੀਡੀਓ ਹੈ। ਲੈ ਬਈ, ਛੱਤ ਵੀ ਪਾ ਦਿੱਤੀ ਉੱਤੇ, ਪੌੜੀਆਂ ਵੀ ਤਿਆਰ ਕਰਤੀਆਂ। ਹੁਣ ਲੈਂਟਰ ਪਾਵੇਗਾ ਛੱਤ ਦੇ ਉੱਪਰ, ਬੀਮ ਤਿਆਰ ਕਰਦਾ ਪਿਆ ਕਰਕੇ ਸਾਰੇ। ਹੁਣ ਜਾਲ ਬੰਨ ਦਿੱਤਾ ਉੱਤੇ। ਹੁਣ ਜਾਲ ਬੰਨ ਕੇ ਤੇ ਉੱਤੇ ਸੀਮਟ ਪਾਵੇਗਾ, ਬੱਜਰੀ ਜੋ ਆਪਾਂ ਲੈਂਟਰ ਦੇ ਵਿੱਚ ਵਰਤਦੇ ਹਾਂ ਚੀਜ਼ਾਂ ਸਾਰੀਆਂ ਪਾਵੇਗਾ। ਸਿਰਫ ਇੱਕ ਮਾਡਲ ਤਿਆਰ ਕੀਤਾ ਇਸ ਨੇ। ਤੇ ਇਹ ਕਲਾਕਾਰੀ ਕਿਸੇ ਕਿਸੇ ਵਿੱਚ ਹੁੰਦੀ ਏ। ਇਹ ਹੁਨਰ ਜਿਸ ਕੋਲ ਵੀ ਹੈ, ਉਹ ਭੁੱਖਾ ਨਹੀਂ ਮਰਦਾ। ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਇਸਨੇ ਛੱਤ ਪਾ।